ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ bhagwant Mann ਨੇ ਕੀਤਾ ਹੈ ਅੰਮ੍ਰਿਤਪਾਲ ਨਾਲ, ਜਿਹੜੀ ਕਿ ਉਹਦੀ NSA ਵਧਾਈ ਹੈ 1 ਸਾਲ ਲਈ, ਬਹੁਤ ਮਾੜੀ ਗੱਲ ਹੈ। ਇਸ ਦੇ ਵਿੱਚ ਹਾਰ ਦੀ ਬੁਖਲਾਹਟ ਸਾਫ਼ ਝਲਕਦੀ ਹੈ। ਉਹਨੂੰ ਇਹ ਹੈ ਵੀ ਇਹ ਬਾਹਰ ਨਾ ਆਵੇ ਤੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਹੈ ਉਹ ਨਾ ਚਲਾ ਸਕਣ, ਤਾਂ ਕਿ ਜੋ ਉਹਦਾ ਆਧਾਰ ਨਾ ਬਣੇ। ਇਸ ਦੇ ਵਿੱਚ bhagwant Mann ਨੂੰ ਬਹੁਤ ਡਰ ਹੈ ਉਹਨਾਂ ਤੋਂ, ਇਸੇ ਲਈ ਉਹ NSA ਵਧਾ ਰਿਹਾ ਹੈ। ਬਹੁਤ ਬਹੁਤ ਮਾੜੀ ਗੱਲ ਹੈ bhagwant Mann ਵਾਸਤੇ ਇਹ ਸਭ ਕੁਝ ਕਰਨਾ, ਸਰਕਾਰ ਨੂੰ ਨਹੀਂ ਚਾਹੀਦਾ। ਪਰ ਜਿਹੜੇ ਆਪਣੇ ਅਮਰੀਕਾ ਦੇ ਵਕੀਲ ਨੇ ਜਸਪ੍ਰੀਤ ਸਿੰਘ ਜੀ, ਉਹਨਾਂ ਨੇ ਬਾਈਡਨ ਨੂੰ ਮਿਲ ਕੇ ਜੋ ਉਪਰਾਲਾ ਕੀਤਾ ਹੈ ਉਹ ਬਹੁਤ ਸ਼ਲਾਘਾਯੋਗ ਹੈ। ਉਹਨਾਂ ਦੇ ਇਸ ਉਪਰਾਲੇ ਕਾਰਨ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਜੀ ਦੀ ਰਿਹਾਈ ਕਰਨੀ ਪੈਣੀ ਹੈ ਸਰਕਾਰ ਨੂੰ। ਮੈਂ ਜਸਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅਮਰੀਕਾ ਦੇ ਵਕੀਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਪੰਜਾਬ ਸਰਕਾਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਦੀ 1 ਸਾਲ ਦੇ ਲਈ NSA ਵਧਾ ਦਿੱਤੀ ਗਈ ਹੈ, ਕਿਉਂਕਿ ਹੁਣ ਤੱਕ ਖਬਰਾਂ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਰਿਜ਼ਲਟ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇੱਕ ਚਿੱਠੀ ਲਿਖੀ ਗਈ ਪੰਜਾਬ ਸਰਕਾਰ ਵੱਲੋਂ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀਆਂ ਦੀ 1 ਸਾਲ ਦੇ ਲਈ NSA ਵਧਾ ਦਿੱਤੀ ਗਈ। ਇਹ ਖੁਲਾਸਾ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਨੇ ਇੱਕ ਇੰਟਰਵਿਊ ਦੇ ਦੌਰਾਨ ਕੀਤੀ, ਜਿਸ ਤੋਂ ਬਾਅਦ ਉਹ ਵੱਖ-ਵੱਖ ਹੋਰ ਇੰਟਰਵਿਊਜ਼ ਦੇ ਵਿੱਚ ਵੀ ਇਸ ਗੱਲ ਨੂੰ ਤਸਦੀਕ ਕਰ ਚੁੱਕੇ ਨੇ। ਤੇ ਹੁਣ ਦੋਸਤੋ, ਫਰੀਦਕੋਟ ਤੋਂ MP ਭਾਈ ਸਰਬਜੀਤ ਸਿੰਘ ਖਾਲਸਾ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਇੱਕ ਵੱਡੀ ਗੱਲ ਕੀਤੀ, ਇੱਕ ਵੱਡਾ ਐਲਾਨ ਕੀਤਾ। ਉਹ ਤੁਹਾਨੂੰ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ। ਤੁਹਾਨੂੰ ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਚਾਹੀਦੀ ਹੈ ਜਾਂ ਨਹੀਂ? ਯੈਸ ਨੋ ਜ਼ਰੂਰ ਕਮੈਂਟ ਕਰਨਾ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਬਾਰੇ ਕੀ ਸੋਚਦੀ ਹੈ, ਇਸ ਮਾਮਲੇ ਤੇ ਕੀ ਸੋਚਦੀ ਹੈ ਤੇ ਕੀ ਵਿਚਾਰ ਤੇ ਕੀ ਚਾਹੁੰਦੇ ਨੇ ਪੰਜਾਬ ਵਾਸੀ। ਅਤੇ ਉੱਥੇ ਹੀ ਜੋ ਪੰਜਾਬ ਸਰਕਾਰ ਵੱਲੋਂ NSA ਵਧਾਈ ਗਈ ਹੈ, ਉਸ ਨੂੰ ਤੁਸੀਂ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ, ਉਹ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਆਓ ਦੇਖੋ ਹੁਣ ਇਹ ਪੂਰੀ ਵੀਡੀਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ bhagwant Mann ਨੇ ਕੀਤਾ ਹੈ ਅੰਮ੍ਰਿਤਪਾਲ ਨਾਲ, ਜਿਹੜੀ ਕਿ ਉਹਦੀ NSA ਵਧਾਈ ਹੈ 1 ਸਾਲ ਲਈ, ਬਹੁਤ ਮਾੜੀ ਗੱਲ ਹੈ। ਇਸ ਦੇ ਵਿੱਚ ਹਾਰ ਦੀ ਬੁਖਲਾਹਟ ਸਾਫ਼ ਝਲਕਦੀ ਹੈ।
ਉਹਨੂੰ ਇਹ ਹੈ ਵੀ ਇਹ ਬਾਹਰ ਨਾ ਆਵੇ ਤੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਹੈ ਉਹ ਨਾ ਚਲਾ ਸਕਣ, ਤਾਂ ਕਿ ਜੋ ਉਹਦਾ ਆਧਾਰ ਨਾ ਬਣੇ। ਇਸ ਦੇ ਵਿੱਚ bhagwant Mann ਨੂੰ ਬਹੁਤ ਡਰ ਹੈ ਉਹਨਾਂ ਤੋਂ, ਇਸੇ ਲਈ ਉਹ NSA ਵਧਾ ਰਿਹਾ ਹੈ। ਬਹੁਤ ਬਹੁਤ ਮਾੜੀ ਗੱਲ ਹੈ bhagwant Mann ਵਾਸਤੇ ਇਹ ਸਭ ਕੁਝ ਕਰਨਾ, ਸਰਕਾਰ ਨੂੰ ਨਹੀਂ ਚਾਹੀਦਾ। ਪਰ ਜਿਹੜੇ ਆਪਣੇ ਅਮਰੀਕਾ ਦੇ ਵਕੀਲ ਨੇ ਜਸਪ੍ਰੀਤ ਸਿੰਘ ਜੀ, ਉਹਨਾਂ ਨੇ ਬਾਈਡਨ ਨੂੰ ਮਿਲ ਕੇ ਜੋ ਉਪਰਾਲਾ ਕੀਤਾ ਹੈ ਉਹ ਬਹੁਤ ਸ਼ਲਾਘਾਯੋਗ ਹੈ। ਉਹਨਾਂ ਦੇ ਇਸ ਉਪਰਾਲੇ ਕਾਰਨ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਜੀ ਦੀ ਰਿਹਾਈ ਕਰਨੀ ਪੈਣੀ ਹੈ ਸਰਕਾਰ ਨੂੰ। ਮੈਂ ਜਸਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅਮਰੀਕਾ ਦੇ ਵਕੀਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।